ਜੇ ਕਹਿੰਦਾ, "ਨਾਨੀ, ਮੈਨੂੰ ਚਾਹ ਬਣਾ ਦੇ," ਤੇ ਮੈਂ ਨਾ, ਇਹ ਕਹਿੰਦਾ ਇੱਥੇ ਕੋਈ ਸਮਾਨ ਹੀ, ਕਹਿੰਦਾ, "ਨਾਨੀ, ਮੈਂ ਕੋਠੇ ਤੇ ਰੱਖ ਆਵਾਂ।" ਤੇ ਇਹ ਰੱਖਣ ਆਇਆ ਤੇ ਉਧਰੋਂ ਆਵਾਜ਼, ਉਹ ਵਹੁਟੀਆਂ ਸਾਡੀਆਂ ਆਵਾਜ਼ਾਂ ਮਾਰਦੀਆਂ, "ਆ ਕਿੱਧਰ ਅੱਗ ਲੱਗੀ, ਕਿੱਧਰ ਅੱਗ ਲੱਗੀ?" ਹਾਏ, ਮੈਂ ਕਿਹਾ, ਹਾਏ, ਆ ਮੇਰਾ ਤਾਂ ਮੁੰਡਾ ਉੱਤੇ ਆ। ਮੈਂ ਭੱਜੀ ਆਈ ਦਵਾ ਦਵ ਲੋਕਾਂ ਨੂੰ, ਮੈਂ ਭੱਜੀ ਫੇਰ ਥੱਲੇ ਗਈ, ਹਾਏ, ਮੇਰੇ ਅੰਦਰ ਇਨਵਰਟਰ ਲੱਗਾ ਜੇ, ਮੇਰੇ ਬਚਾ ਲਓ, ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ।
ਹਾਂਜੀ।
ਆਓ, ਤੈਨੂੰ ਲਾਈਟ ਮਾਰੋ।
ਧੂੰਆਂ ਨਿਕਲਿਆ ਤੇ ਫਿਰ ਸਾਰੇ
ਕਲੋਜ਼ ਕਰੀਦਾ। ਆਹ ਕਲੋਜ਼ ਕਰੀਦਾ। ਆ ਹੀਟਰ ਆ ਇਹ, ਹਾਂ, ਉਹ ਹੁਣ ਲਾਗੇ ਚੱਲ ਜਾ। ਆ ਮਾਰ।
ਲੈ ਲੈ।
ਆ ਮਾਰ ਥੱਲੇ। ਚਲੋ ਜਾਓ ਅੰਦਰ, ਉੱਥੇ ਜਾ ਆ ਸਾਰੇ।
ਆ ਵੀ ਕਲੋਜ਼ ਤੇ।
ਥੱਲੇ ਉਦੋਂ ਕੌਣ ਸੀਗਾ? ਇੱਥੇ ਮਾਰ। ਉਹ ਬਾਰੀ ਤੇ ਮਾਰੋ, ਬਾਰੀ ਤੇ ਸੜੇ ਜਿਹੜੀ ਸੜੀ ਆਈ ਮਾਰ।
ਛਿੰਦੀ।
ਤੇ ਕਿਸ ਤਰ੍ਹਾਂ ਲੱਗੀ ਅੱਗ?
ਮੈਂ ਉੱਥੇ ਬਾਹਰ ਬੈਠੀ ਆ ਤੇ ਕਾਕਾ ਨਿੱਕਾ ਜਿਹਾ ਕਹਿੰਦਾ, "ਨਾਨੀ, ਮੈਨੂੰ ਚਾਹ ਬਣਾ ਦੇ," ਤੇ ਮੈਂ ਨਾ, ਇਹ ਕਹਿੰਦਾ ਇੱਥੇ ਕੋਈ ਸਮਾਨ ਹੀ, ਕਹਿੰਦਾ, "ਨਾਨੀ, ਮੈਂ ਕੋਠੇ ਤੇ ਰੱਖ ਆਵਾਂ।" ਤੇ ਇਹ ਰੱਖਣ ਆਇਆ ਤੇ ਉਧਰੋਂ ਆਵਾਜ਼, ਉਹ ਵਹੁਟੀਆਂ ਸਾਡੀਆਂ ਆਵਾਜ਼ਾਂ ਮਾਰਦੀਆਂ, "ਆ ਕਿੱਧਰ ਅੱਗ ਲੱਗੀ, ਕਿੱਧਰ ਅੱਗ ਲੱਗੀ?" ਹਾਏ, ਮੈਂ ਕਿਹਾ, ਹਾਏ, ਆ ਮੇਰਾ ਤਾਂ ਮੁੰਡਾ ਉੱਤੇ ਆ। ਮੈਂ ਭੱਜੀ ਆਈ ਦਵਾ ਦਵ ਲੋਕਾਂ ਨੂੰ, ਮੈਂ ਭੱਜੀ ਫੇਰ ਥੱਲੇ ਗਈ, ਹਾਏ, ਮੇਰੇ ਅੰਦਰ ਇਨਵਰਟਰ ਲੱਗਾ ਜੇ, ਮੇਰੇ ਬਚਾ ਲਓ, ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ। ਮੈਂ ਲੋਕਾਂ ਨੂੰ ਦਵਾ ਦਵ ਆਵਾਜ਼ਾਂ ਮਾਰੀਆਂ, ਲੋਕੀ ਆਣ ਕੇ ਦਵਾ ਦਵ ਮੁੰਡਿਆਂ ਵਿਚਾਰਿਆਂ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ, ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ, ਸਾਰਾ ਬਿਸਤਰੇ ਸੜ ਗਏ, ਸਾਰੇ ਕੱਪੜੇ, ਸਾਰਾ ਕੁਛ ਤਬਾਹ ਹੋ ਗਿਆ ਭਾਜੀ।
ਕਿੰਨਾ ਕੁ ਸੀ ਸਮਾਨ?
ਸਮਾਨ ਆ ਬੜਾ ਹੀ ਆ, ਵੇਖੋ ਕੱਪੜੇ ਕੁਪੜੇ ਸਾਰੇ, ਦਾਜ ਵੀ ਸੀ ਸਾਰਾ, ਸਾਡੇ ਆਹ ਬੱਚਿਆਂ ਦੇ ਕੱਪੜੇ ਸੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਹਿਵਾਂ ਲਾਈਆਂ ਸੀ, ਉਹ ਉੱਥੇ ਹੀ ਸਾਰੇ ਭੁੱਜ ਗਏ ਵਿੱਚ ਹੀ।
ਦਾਜ ਵਾਲੇ ਕਿਹਦਾ, ਗੁੱਡੀ ਦਾ ਬਣਾਇਆ ਸੀ?
ਗੁੱਡੀ ਦਾ ਹੀ ਦਾਜ ਤੇ ਇੱਥੇ, ਹਾਂ, ਵਿਆਹ ਉਹ ਕੁੜੀ ਦਾ ਤੇ ਇੱਥੇ ਪਿਆ ਸੀ ਬਿਸਤਰੇ ਬੁਸਤਰੇ ਸਾਰੇ।
ਸੀ ਵਿਆਹ?
ਵਿਆਹ ਦੇ ਬਾਅਦ ਚ ਤੇ ਕੱਪੜੇ ਪਏ ਕੁੜੀ ਦੇ, ਇੱਥੇ ਬਿਸਤਰੇ ਪਏ ਸੀ, ਭਰਾਏ ਸੀ ਤੇ ਉਹ ਵੇਖੋ ਸਾਰੇ ਉਹ ਸਾਰੇ ਸੜ ਗਏ ਜੇ।
ਕਿੰਨੇ ਕੁ ਪੈਸਿਆਂ ਦਾ ਲੱਗਦਾ ਤੁਹਾਨੂੰ ਵੀ ਇਹ ਨੁਕਸਾਨ ਹੋਇਆ?
ਸਾਡਾ 2-3 ਲੱਖ ਦਾ ਹੋ ਹੀ ਗਿਆ ਜੀ।
ਨਹੀਂ, ਨਹੀਂ, ਨਹੀਂ।
ਕਹਿੰਦੇ ਆ ਜ਼ਰੂਰ ਆ ਮਹਿੰਗਾ ਹੁਣ ਕੀਤਾ ਕਿੰਨੇ ਪੱਖੇ, ਦੋ ਪੱਖੇ ਸਾਡੇ ਆ ਕੁੜੀ ਨੇ ਲਿਆਂਦਾ ਸੀ ਨਵਾਂ ਹਲੇ, ਉਹ ਵੀ ਸੜ ਗਿਆ, ਇੱਕ ਉਹ ਸਾਡਾ ਸੜ ਗਿਆ, ਦੋ ਪੱਖੇ ਸੜ ਗਏ ਜੇ।
ਪੱਖੇ ਪੁੱਖੇ ਸਾਰਾ ਕੁਝ।
ਬਿਸਤਰੇ, ਕੱਪੜੇ?
ਹਾਂ, ਕੱਪੜੇ ਕਿੰਨੇ ਆ, ਬਿਸਤਰੇ ਮੁੰਡੇ ਦੇ ਵਿੱਚ ਪੇਟੀ ਜੀ, ਪੈਂਟ ਕੋਟ ਹਲੇ ਥੋੜੇ ਦਿਨ ਮੁੰਡੇ ਨੇ ਲਿਆਂਦਾ, ਉਹ ਵੀ ਭੁੱਜ ਗਿਆ।
ਇਹ ਪੇਟੀ 'ਚ ਵੀ ਸੀ?
ਜਵਾਈ ਦੇ ਕੱਪੜੇ ਸੀ, ਬੈਗ ਭਰ ਭਰ ਰੱਖੇ, ਉਹ ਵੀ ਪਤਾ ਹੀ ਨਹੀਂ ਲੱਗਾ, ਸਾਰੇ ਅੱਗ ਲੱਗ ਗਈ, ਭੁੱਜ ਹੀ ਗਏ ਇੱਕਦਮ।
ਕੱਪੜੇ ਸਾਰੇ, ਪੇਟੀ ਵੀ ਸੜ ਗਈ।
ਸਮਾਨ।
ਪੇਟੀ ਵਿੱਚ ਹੀ ਬਾਹਰ ਰੱਖੇ ਬੜੇ ਕੱਪੜੇ ਤੇ ਤੋੜਿਆਂ 'ਚ ਪਾ ਪਾ ਕੇ ਰੱਖਿਆ। ਆਹ ਦਰੀਆਂ ਦੁਰੀਆਂ ਸੀ, ਉਹ ਸਾਡੀਆਂ ਚਰਚ ਦੀਆਂ ਹੀ ਬਣਾਈਆਂ, ਉਹ ਵੀ ਭੁੱਜ ਭੱਜ ਗਏ ਸਾਰਾ ਕੁਛ ਹੀ।
ਚਲੋ ਹਾਂਜੀ ਸਰਪੰਚ ਜੀ, ਕੀ ਗੱਲ ਹੋਈ, ਕਿਸ ਤਰ੍ਹਾਂ ਇਹ ਅੱਗ ਲੱਗੀ?
ਉਹ ਉਹ ਇਹੀ ਤੇ ਜੀ ਥੱਲੇ ਬੈਠੇ ਹਾਂ, ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ, ਤੇ ਦੁਨੀਆ ਆਣ ਕੇ ਤੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਆ ਥੋੜਾ ਇਨਵੇਟਰ ਨੇ ਬਹੁਤ ਨੁਕਸਾਨ ਕਰਨਾ ਸੀ ਸਾਡਾ, ਤੇ ਉਹ ਇਨਵੇਟਰ ਉਹਨਾਂ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ, ਤੇ ਇਨਵੇਟਰ ਇੱਕ ਸਾਈਡ ਤੇ ਹੀ ਉਹਨਾਂ ਮਤਲਬ ਖਿੱਚ ਲਿਆ।
ਅਸੀਂ ਤੇ ਰੌਲਾ ਪਾਇਆ ਲੋਕਾਂ ਨੂੰ।
ਪਤਾ ਲੱਗਾ ਵੀ ਕਿਸ ਤਰ੍ਹਾਂ ਅੱਗ ਲੱਗੀ?
ਤੇ ਪਤਾ ਹੀ ਨਹੀਂ ਲੱਗਾ ਜੀ ਕਿਸ ਤਰ੍ਹਾਂ ਅੱਗ ਲੱਗ ਗਈ ਆ।
ਸਾਨੂੰ ਲੋਕਾਂ ਨੇ ਦੱਸਿਆ ਬਾਹਰੋਂ।
ਸਾਨੂੰ ਲੋਕਾਂ ਨੇ ਦੱਸਿਆ ਜੀ।
ਤੇ ਇਹ ਕਿੰਨੇ ਕਿਹੜੇ ਲੋਕਾਂ ਨੇ, ਗੁਆਂਢ ਵਾਲਿਆਂ ਨੂੰ?
ਆ ਗਵਾਂਢੋਂ ਆਉਂਦੇ ਸੀ ਬਾ ਕੁੜੀਆਂ ਦੋ ਗਲੀ ਚੋਂ।
ਤੇ ਤੁਸੀਂ ਤਾਂ ਨੀਚੇ ਬੈਠੇ ਤੇ ਛੱਤ ਤੇ ਫਿਰ ਜਦੋਂ ਅੱਗ ਲੱਗੀ, ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗੀ ਹੈ?
ਉਹ ਧੂੰਆਂ ਨਿਕਲਿਆ ਨਾ ਜੀ, ਆਂਦੀ ਆ ਬੱਬੂਏ ਰਾਹ ਉੱਤੋਂ ਦੀ ਧੂੰਆਂ ਬੂਹੇ ਰਾਹ ਨਿਕਲਿਆ, ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਤੁਹਾਡੇ ਲੱਗੀ ਆ। ਤੇ ਮੈਂ ਇਹੀ ਸੋਚਿਆ ਵੀ ਨਹੀਂ ਨਹੀਂ, ਉਦਾਂ ਹੀ ਕਿਸੇ ਨੇ ਉਹ ਕੋ ਨਾ ਲੀੜੇ ਲਾੜੇ ਕੋ ਸਾੜੇ ਹੋਣੇ ਆ। ਤੇ ਉਹ ਪਤਾ ਲੱਗਾ ਤੇ ਉਧਰੋਂ ਫਿਰ ਦੇਹ ਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ। ਉਹ ਸਮ ਉਹਨਾਂ ਸਾਰਿਆਂ ਨਹੀਂ ਤੇ ਇਨਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਜੀ ਉਹਨੇ ਬੱਤੀ ਨੇ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਸਾਰਾ ਕੁੜੀ ਦਾ ਕੱਪੜੇ, ਪੇਟੀ ਭਰੀ ਦਾਜ ਹੀ ਕੁੜੀ ਦਾ ਹਲੇ ਦੇਣਾ ਸੀ ਵਿਚਾਰੀ ਦਾ, ਉਹ ਸਾਰਾ ਹੀ ਉਹ ਰਜਾਈਆਂ ਰਜੂਈਆਂ ਸੜ ਗਈਆਂ।
ਸਾਡਾ ਬਹੁਤ ਨੁਕਸਾਨ ਹੋ ਗਿਆ, ਸਾਰਾ ਸਮਾਨ ਕੋ ਬਚਿਆ ਹੀ ਨਹੀਂ ਸਾਡਾ ਜੀ। ਕੁੜੀ ਦਾ ਦਾਜ ਹੀ, ਕੁੜੀ ਦਾ ਦਾਜ ਹੀ, ਪੱਖੇ ਹੀ ਦੋ, ਉਹ ਸਵਾਹ ਹੀ ਹੋ ਗਏ ਸਾਰੇ, ਨਵੇਂ ਹੀ ਪੱਖੇ ਸੀ।
ਕੱਪੜੇ ਸਾਡੇ ਪਾਉਣ ਵਾਲੇ ਕੁਰਸੀਆਂ ਹੀ ਮੈਂ।
ਹਾਂ, ਲੀੜਾ ਕੱਪੜਾ ਸਮਾਨ ਸਾਰਾ ਸਾਰਾ। ਹਾਂਜੀ, ਮੰਗ ਇਹੀ ਇਹੋ ਹੀ ਕਹਿੰਦੇ ਆ ਜੀ, ਸਰਕਾਰ ਸਾਡੀ ਕੋ ਮਦਦ ਕਰਦੇ, ਚਲੋ ਇਹੀ।
ਕੀ ਮੰਗ ਕਰਦੇ? ਚਲੋ ਥੱਲੇ।
ਹਾਂ।